ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬਲਜੀਤ ਸਿੰਘ ਬੱਲੀ। ਤੁਸੀਂ ਸਾਡੇ ਚੈਨਲ Koli waati ਨੂੰ ਬਹੁਤ ਪਿਆਰ ਕਰਦੇ ਹੋ। ਅਸੀਂ ਸੋਚਿਆ ਕਿ ਅੱਜ ਪਹਿਲਾ ਵਾਰ ਸਾਡਾ vlog ਆ ਸ਼ੂਟ ਕੀਤਾ ਜਾਵੇ, ਕਿਉਂਕਿ ਅੱਜ ਮੌਸਮ ਬਹੁਤ ਠੰਡਾ ਹੈ ਔਰ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੇ ਬੱਦਲ ਹੋਏ ਨੇ, ਬਾਰਿਸ਼ ਹੋ ਚੁੱਕੀ ਹੈ, ਬਹੁਤ ਹੀ ਸੋਹਣਾ ਮੌਸਮ ਹੈ। ਅੱਜ ਅਨੂ ਤੇ ਸ਼ਰਨ ਕਹਿ ਰਹੇ ਸੀ ਕਿ ਆਪਾਂ ਕਿਤੇ ਘੁੰਮ ਕੇ ਆਉਣਾਗਾ। ਕਿੱਥੇ ਘੁੰਮਣ ਜਾਣਾ ਅਨੂ ਨੂੰ ਪੁੱਛੋ। ਦੱਸੋ ਬੇਟਾ, ਕਿੱਥੇ ਜਾਣਾ?
ਅਸੀਂ ਐਕੁਆਰੀਅਮ ਘੁੰਮਣ ਜਾਵਾਂਗੇ।
ਦੋਸਤੋ, ਅਨੂ ਕਹਿੰਦੀ ਐਕੁਆਰੀਅਮ ਘੁੰਮਣ ਜਾਵਾਂਗੇ। ਐਕੁਆਰੀਅਮ ਜੋ ਕਿ ਰੋਜ਼ ਗਾਰਡਨ ਕੋਲ ਮੇਲਾ ਲੱਗਿਆ, ਉਹਦੇ ਵਿੱਚ ਮੱਛੀਆਂ ਦਾ ਸ਼ੋਅ। ਦੋਸਤੋ, ਸਾਡੀ ਤਾਂ ਪੂਰੀ ਤਿਆਰੀ ਹੋ ਗਈ ਮੇਲੇ ਜਾਣ ਦੀ, ਪਰ ਅਨੂ ਦੀ ਮੰਮੀ ਨੂੰ ਇੱਕ ਵਾਰ ਪੁੱਛਣਾ ਪਊਗਾ। ਜਾ ਕੇ ਦੇਖਦੇ ਹਾਂ ਅਨੂ ਦੀ ਮੰਮਾ ਕੀ ਕਰ ਰਹੀ ਆ। ਅਨੂ ਦੇ ਮੰਮਾ ਕਿੱਧਰ ਚਲੇ ਗਏ? ਅਨੂ ਦੇ ਐ ਕਮਰੇ 'ਚ ਆਏ ਨੇਗੇ। ਆ ਬੈਠੇ ਅਨੂ ਤੇ ਅਨੂ ਦੇ ਮੰਮਾ, ਸਾਰਿਆਂ ਨਾਲ ਗੱਲਬਾਤ ਕਰਦੇ ਆ। ਹੈਲੋ।
ਹੈਲੋ।
ਅਨੂ ਨੇ ਦੱਸਤਾ ਹੋਊਗਾ, ਅਨੂ ਦੀ ਅੱਜ ਤਿਆਰੀ ਹੈ ਮੇਲੇ ਵਿੱਚ ਜਾਣ ਦੀ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲ ਕੀਤੀ ਜਾਵੇ, ਅਨੂ ਦੇ ਮੰਮਾ ਨਾਲ ਗੱਲ ਕੀਤੀ ਜਾਵੇ।
ਜਾਣਾ ਮੇਲੇ?
ਤੇ ਦੋਸਤੋ, ਹੁਣ ਤੁਸੀਂ ਖੁਦ ਪੁੱਛ ਸਕਦੇ ਹੋ ਕਿ ਮੇਲੇ ਜਾਣਗੇ ਕਿ ਨਹੀਂ ਜਾਣਗੇ। ਬੇਟਾ, ਜਾਓਗੇ?
ਜਾਣਾ।
ਜਾਣਾ। ਜਾਵਾਂਗੇ।
ਤੋ ਸਾਰਿਆਂ ਦਾ ਮਨ ਹੈਗਾ ਕਿ ਅੱਜ ਮੇਲੇ ਜਾਣਾ ਤੇ ਮੱਛੀਆਂ ਦੇਖਣੀਆਂ ਦੇਖਣੀਆਂ, ਤੇ ਤੁਹਾਨੂੰ ਵੀ ਸਾਰਿਆਂ ਨੂੰ ਅਸੀਂ ਮੱਛੀਆਂ ਦਿਖਾਵਾਂਗੇ। ਤੋ ਦੋਸਤੋ, ਸ਼ਾਮ ਨੂੰ ਤਿਆਰ ਹੋ ਕੇ ਮਿਲਦੇ ਆ ਮੇਲੇ ਵਿੱਚ।
ਡਨ।
ਡਨ।
ਲੋ ਜੀ ਦੋਸਤੋ, ਸ਼ਾਮ ਦੇ ਵੱਜ ਗਏ ਨੇ ਸੱਤ ਤੇ ਅਸੀਂ ਪਹੁੰਚ ਚੁੱਕੇ ਹਾਂ ਮੇਲੇ ਵਿੱਚ। ਮੇਲੇ ਵਿੱਚ ਬਹੁਤ ਹੀ ਰਸ਼ ਹੈ ਤੇ ਬਹੁਤ ਸੋਹਣਾ ਲੱਗ ਰਿਹਾ। ਅਸੀਂ ਪਹਿਲਾਂ ਆ ਕੇ ਇੱਥੇ ਲੈਤੇ ਝੂਟੇ, ਪਹਿਲਾਂ ਚਨੋਲਾ ਝੂਟੀਆਂ, ਫਿਰ ਅਸੀਂ ਟ੍ਰੇਨ ਉੱਤੇ ਝੂਟੇ ਲੈਤੇ ਤੇ ਬਹੁਤ ਹੀ ਮਜ਼ਾ ਆਇਆ ਤੇ ਡਰ ਵੀ ਬਹੁਤ ਲੱਗ ਰਿਹਾ ਸੀ। ਫਿਰ ਅਨੂ ਜੀ ਨੇ ਲੈਤੇ ਘੋੜੇ ਉੱਤੇ ਝੂਟੇ ਤੇ ਘੋੜੇ ਦੇ ਝੂਟੇ ਲੈਣ ਤੋਂ ਬਾਅਦ ਅਸੀਂ ਪਹੁੰਚ ਕੇ ਉਸ ਪੋਰਸ਼ਨ ਵਿੱਚ ਜਿਹਦਾ ਸਾਨੂੰ ਸਭ ਤੋਂ ਵੱਧ ਬੇਸਬਰੀ ਨਾਲ ਇੰਤਜ਼ਾਰ ਸੀ, ਸਾਡਾ ਮੱਛੀਆਂ ਵਾਲਾ ਪੋਰਸ਼ਨ। ਦੋਸਤੋ, ਇੱਥੇ ਆ ਕੇ ਸਾਡੇ ਨਾਲ ਇੱਕ ਘਟਨਾ ਵਾਪਰ ਗਈ ਜੋ ਅਸੀਂ vlog ਦੇ ਐਂਡ ਵਿੱਚ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੋਸਤੋ, ਇੱਥੇ ਬਹੁਤ ਹੀ ਸੋਹਣੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਮੱਛੀਆਂ ਦੇਖੋ ਪਾਣੀ ਵਿੱਚ ਕਿੰਨੀਆਂ ਸੋਹਣੀਆਂ ਲੱਗਦੀਆਂ। ਪਾਣੀ ਦੇਖ ਕੇ ਸਾਡਾ ਵੀ ਦਿਲ ਕੀਤਾ ਵੀ ਗਰਮੀ ਥੋੜ੍ਹੀ ਵੱਧ ਗਈ ਹੈ, ਸ਼ਾਮ ਨੂੰ ਤੇ ਨਹਾ ਲਈਏ। ਤੇ ਉਸ ਤੋਂ ਬਾਅਦ ਅਨੂ ਤੇ ਸ਼ਰਨ ਚਲੇ ਗਏ ਏਸੀ ਦੇ ਮੂਹਰੇ ਤੇ ਮੈਡਮ ਜੀ ਨਾਲ ਚਲੇ ਗਏ। ਕਹਿੰਦੇ ਆਹ ਹਾਂ ਬਾਹਰ ਰੱਖ ਤੇ ਏਸੀ ਦੀ ਹਵਾ ਲੈਣ ਦਾ ਆਨੰਦ ਹੀ ਕੁਛ ਹੋਰ ਹੈ। ਘਰ ਵਾਲੇ ਏਸੀ ਇਹਨਾਂ ਨੂੰ ਚੰਗੇ ਨਹੀਂ ਲੱਗਦੇ ਕਿਉਂਕਿ ਉੱਥੇ ਬਿੱਲ ਵਾਲਾ ਆ ਜਾਂਦਾ। ਤੇ ਫਿਰ ਤੁਸੀਂ ਅੱਗੇ ਜਾ ਕੇ ਦੇਖ ਰਹੇ ਹੋ ਕਿੰਨੀਆਂ ਸੋਹਣੀਆਂ ਮੱਛੀਆਂ ਨੇ। ਮੈਡਮ ਜੀ ਨੂੰ ਤਾਂ ਬਹੁਤ ਪਿਆਰੀਆਂ ਲੱਗ ਰਹੀਆਂ ਸੀ, ਕਹਿੰਦੀ ਆਪਾਂ ਇਹਨਾਂ ਨੂੰ ਘਰੇ ਲੈ ਜਾਈਏ, ਘਰੇ ਜਾ ਕੇ ਰੱਖ ਕੇ ਇਹਨਾਂ ਨੂੰ ਆਪਣੇ ਪਾਲਾਂਗੇ। ਪਰ ਨਹੀਂ, ਇਹੋ ਜਿਹਾ ਤੁਹਾਨੂੰ ਪਤਾ ਵੀ ਮੱਛੀਆਂ ਨੂੰ ਘਰੇ ਰੱਖਣਾ ਤੇ ਚੰਗਾ ਵੀ ਨਹੀਂ ਲੱਗਦਾ। ਤੇ ਦੋਸਤੋ, ਆਹ ਤਾਂ ਬਹੁਤ ਹੀ ਸੋਹਣੀਆਂ ਸੀ। ਤੁਸੀਂ ਦੇਖੋ, ਇਸ ਤਰ੍ਹਾਂ ਲੱਗਦਾ ਸੀ ਕੋਲੇ ਜਾ ਕੇ ਜਿਵੇਂ ਕਿ ਮੱਛੀਆਂ ਅਸਮਾਨ ਦੇ ਵਿੱਚ ਤਾਰਿਆਂ ਵਾਂਗੂ ਚਮਕ ਰਹੀਆਂ ਸੀ, ਜਿਵੇਂ ਨਿੱਕੇ ਨਿੱਕੇ ਤਾਰੇ ਹੁੰਦੇ ਆ। ਪਿਆਰੀਆਂ ਪਿਆਰੀਆਂ ਸੋਹਣੀਆਂ ਸੋਹਣੀਆਂ ਕਿਊਟ ਕਿਊਟ ਮੱਛੀਆਂ, ਇਹਨਾਂ ਨੂੰ ਦੇਖ ਕੇ ਸਾਨੂੰ ਬਹੁਤ ਹੀ ਆਨੰਦ ਆਇਆ। ਦੇਖੋ ਕੁਦਰਤ ਦੇ ਰੰਗ ਕਿੰਨੇ ਸੋਹਣੇ ਨੇ, ਹਨਾ? ਦੇਖੋ ਕਿੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਮੱਛੀਆਂ। ਇਦੋਂ ਮੱਛੀਆਂ ਦੇਖਣ ਤੋਂ ਬਾਅਦ ਮੈਡਮ ਜੀ ਕਹਿੰਦੇ ਚਲੋ ਥੋੜ੍ਹਾ ਜਿਹਾ ਹੁਣ ਅੱਗੇ ਦੇਖੀਏ। ਇਹ ਪੋਰਸ਼ਨ ਦੇ ਵਿੱਚ ਬਹੁਤ ਸੋਹਣਾ ਦੋਸਤੋ, ਅੱਗੇ ਅੰਡਰਗਰਾਉਂਡ ਪਾਣੀ ਵਿੱਚ ਵੀ ਬਣਾਇਆ ਗਿਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੁਸੀਂ ਦੇਖੋ ਦੋਸਤੋ, ਸਾਨੂੰ ਇੱਕ ਅਜੀਬ ਚੀਜ਼ ਦਿਖੀ ਆ। ਦੇਖੋ ਜੀ, ਤੁਹਾਨੂੰ ਪਤਾ ਲੱਗਿਆ ਜ਼ਰੂਰ ਦੱਸੋ ਕੀ ਹੈ। ਸਾਨੂੰ ਤਾਂ ਕੁਛ ਸਮਝ ਨਹੀਂ ਆਈ। ਸਾਨੂੰ ਤਾਂ ਦੇਖਣ ਦੇ ਵਿੱਚ ਗੋਹ ਲੱਗੀ, ਪਰ ਜਿਹੜਾ ਇਹਦਾ ਮੂੰਹ ਸੀਗਾ ਉਹ ਇਸ ਤਰ੍ਹਾਂ ਜਿਵੇਂ ਕੋਹੜ ਕਿੱਲਾ ਹੁੰਦਾ ਉਸ ਤਰ੍ਹਾਂ ਦਾ ਸੀਗਾ। ਦੇਖਣ 'ਚ ਬਿਲਕੁਲ ਗੋਹ ਦੀ ਨਸਲ ਸੀ। ਤੁਹਾਨੂੰ ਕਿਸੇ ਨੂੰ ਪਤਾ ਲੱਗਿਆ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸੋ ਵੀ ਕੀ ਜਨੌਰ ਆ ਇਹ। ਅੱਗੇ ਚਲੇ ਗਏ ਦੋਸਤੋ, ਤੁਸੀਂ ਦੇਖੋ ਵੀ ਥਾਂ ਥਾਂ ਤੇ ਏਸੀ ਲੱਗੇ ਹੋਏ ਨੇ, ਬਹੁਤ ਸੋਹਣਾ ਠੰਡਾ ਮਾਹੌਲ ਬਣਾਇਆ ਗਿਆ ਇੱਥੇ।
ਅੱਗੇ ਜਾਣ ਤੋਂ ਬਾਅਦ ਅਸੀਂ ਇੰਜੋਏ ਕਰਦੇ ਹੋਏ ਹੋਰ ਮੱਛੀਆਂ ਦੇਖਦੇ ਹੋਏ ਮੈਡਮ ਜੀ ਤੇ ਸ਼ਰਨ ਤਾਂ ਅੱਗੇ ਚਲੇ ਗਏ, ਅਨੂ ਵਾਲੇ ਪਿੱਛੇ ਆ ਰਹੀ ਤੇ ਮੈਡਮ ਦੇ ਨਾਲ ਰਲ ਗਈ। ਤੇ ਹੁਣ ਤੁਸੀਂ ਦੇਖੋ ਕਿ ਇੱਕ ਬਹੁਤ ਸੋਹਣਾ ਸਿਸਟਮ ਬਣਾਇਆ ਗਿਆ। ਤੁਸੀਂ ਇਹਦੇ ਵਿੱਚ ਵੀ ਦੇਖੋ, ਨਾਲ ਪੰਪ ਲੱਗੇ ਹੋਏ ਨੇ, ਤੁਹਾਨੂੰ ਦਿਖ ਰਹੇ ਹੋਣਗੇ ਦੂਰ ਦੂਰੋਂ ਨਿੱਕੇ ਨਿੱਕੇ ਪੰਪ ਚੱਲ ਰਹੇ ਨੇ। ਲਾਲ ਪੀਲੀਆਂ ਹਰ ਤਰ੍ਹਾਂ ਦੀਆਂ ਮੱਛੀਆਂ ਰੱਖੀਆਂ ਗਈਆਂ ਨੇ, ਮੱਛੀਆਂ ਦੇ ਨਾਮ ਵੀ ਉੱਪਰ ਲਿਖੇ ਹੋਏ ਨੇ। ਆਹ ਦੇਖੋ ਪੰਪ ਕਿੰਨਾ ਸੋਹਣਾ ਗਾ, ਮੱਛੀਆਂ ਨੂੰ ਜੋ ਆਕਸੀਜਨ ਦਿੰਦਾ ਤੇ ਮੱਛੀਆਂ ਇਸ ਦੇ ਨਾਲ ਪਾਣੀ ਦਾ ਵਹਾਅ ਵੀ ਬਣਿਆ ਰਹਿੰਦਾ ਤੇ ਮੱਛੀਆਂ ਇੰਜੋਏ ਕਰਦੀਆਂ। ਦੋਸਤੋ, ਤੁਹਾਨੂੰ ਕਿਵੇਂ ਲੱਗਿਆ ਇਹ ਕਮੈਂਟਾਂ ਵਿੱਚ ਵੀ ਜ਼ਰੂਰ ਦੱਸੋ। ਸਾਡਾ ਪਹਿਲਾ vlog ਹੈ, vlog ਦੀ ਅਸੀਂ ਸ਼ੁਰੂਆਤ ਕੀਤੀ ਹੈ। ਤੇ ਆਹ ਦੇਖੋ ਦੋਸਤੋ, ਕਿੰਨਾ ਸੋਹਣਾ ਨਜ਼ਾਰਾ, ਅੰਦਰੋਂ ਪੂਰਾ ਕਵਰ ਕੀਤਾ ਹੋਇਆ, ਸਾਰੇ ਵਿੱਚ ਏਸੀ ਵਗੈਰਾ ਲੱਗੇ ਹੋਏ ਨੇ। ਤੇ ਦੇਖੋ ਦੋਸਤੋ, ਮੱਛੀਆਂ ਹੋਰ ਕਿੰਨੀਆਂ ਪਿਆਰੀਆਂ ਪਿਆਰੀਆਂ ਨੇ, ਤੁਹਾਨੂੰ ਦਿਖਾਵਾਂਗੇ। ਅੱਗੇ ਪਾਣੀ ਵਿੱਚ ਅੰਡਰਗਰਾਉਂਡ ਵੀ ਮੱਛੀਆਂ ਰੱਖੀਆਂ ਗਈਆਂ, ਜਿਸ ਤਰ੍ਹਾਂ ਸੁਰੰਗਾਂ ਵਿੱਚ ਆਪਾਂ ਟੱਪਦੇ ਹਾਂ। ਦੇਖੋ ਜੀ, ਹੋਰ ਹੀ ਕੁਛ ਇਹਨਾਂ ਨੇ ਕੀ ਰੱਖ ਛੱਡਿਆ ਹੈਗਾ, ਹੱਡੀ ਦਾ ਜਾਂ ਖੋਪੜੀ ਲਾ ਕੇ ਰੱਖੀ ਹੋਈ ਆ। ਤੇ ਮੈਡਮ ਜੀ ਤੇ ਸ਼ਰਨ ਅੱਗੇ ਆ ਰਹੇ ਨੇ। ਤੁਸੀਂ ਦੇਖੋ ਦੀਦੀ ਸਾਡੇ ਨਾਲ ਆਏ ਹੋਏ ਆ ਮੇਲਾ ਦੇਖਣ, ਤੇ ਦੀਦੀ ਤਾਂ ਇੱਥੇ ਬੈਠ ਕੇ ਕਹਿੰਦੇ ਆਪਾਂ ਤਾਂ ਇੱਥੇ ਇੰਜੋਏ ਕਰਾਂਗੇ, ਠੰਡੀ ਠੰਡੀ ਹਵਾ ਤੇ ਨਜ਼ਾਰਾ ਆ ਰਿਹਾ ਹੈਗਾ। ਦੀਦੀ ਤਾਂ ਹੱਸਣ ਲੱਗ ਗਏ, ਕਹਿੰਦੇ ਹੁਣ ਸਾਨੂੰ ਕਾਫੀ ਟਾਈਮ ਲੱਗ ਗਿਆ ਸੀ, ਤਕਰੀਬਨ ਸਾਢੇ ਨੌ ਪੌਣੇ ਦਸ ਹੋ ਚੁੱਕੇ ਨੇ। ਆਹ ਦੇਖੋ ਦੋਸਤੋ, ਇੱਕ ਮੱਛੀਆਂ ਹੋਰ ਹੈ, ਇਹ ਇਸ ਤਰ੍ਹਾਂ ਲੱਗਦੀਆਂ ਕਿ ਜਿਵੇਂ ਕੱਪੜੇ ਦੀਆਂ ਬਣੀਆਂ ਹੋਣ। ਦੇਖੋ ਜੀ, ਕਿੰਨੇ ਸੋਹਣੇ ਕੁਦਰਤ ਦੇ ਰੰਗ ਨੇ ਨਾ, ਕਿੰਨੀਆਂ ਵਧੀਆ ਮੱਛੀਆਂ ਨੇ। ਤੇ ਉਸ ਤੋਂ ਬਾਅਦ ਅਸੀਂ ਹੁਣ ਜਾ ਰਹੇ ਹਾਂ ਜਿਹਦਾ ਸਾਨੂੰ ਸਭ ਤੋਂ ਵੱਧ ਇੰਤਜ਼ਾਰ ਸੀਗਾ, ਸਾਡੀ ਜਿਹੜੀ ਪਾਣੀ 'ਚ ਗੁਫਾ ਬਣੀ ਹੋਈ ਹੈ, ਜਿਸ ਤਰ੍ਹਾਂ ਗੁਫਾ ਦਾ ਸਿਸਟਮ ਬਣਾਇਆ ਹੁੰਦਾ ਨਾ, ਮੱਛੀਆਂ ਉੱਪਰ ਚੱਲਦੀਆਂ ਜਿਵੇਂ ਦੁਬਈ ਵਗੈਰਾ ਵਿੱਚ ਬਣਾਇਆ ਹੁੰਦਾ। ਆਹ ਦੇਖੋ ਜੀ ਦੋਸਤੋ, ਬਹੁਤ ਸੋਹਣਾ ਸਿਸਟਮ ਬਣਾਇਆ, ਚਾਰੇ ਪਾਸੇ ਪਾਣੀ ਲੱਗਿਆ ਹੋਇਆ, ਪਾਣੀ ਦੇ ਵਿੱਚ ਮੱਛੀਆਂ ਘੁੰਮਦੀਆਂ, ਮੱਛੀਆਂ ਵੀ ਇੰਨੀਆਂ ਸੋਹਣੀਆਂ ਤੇ ਹਰ ਤਰ੍ਹਾਂ ਦੀ ਵੈਰਾਈਟੀ ਇਹਨਾਂ ਨੇ ਰੱਖੀ ਹੋਈ ਹੈ। ਤੇ ਤੁਸੀਂ ਦੇਖ ਸਕਦੇ ਹੋ ਉੱਪਰ ਪੋਰਸ਼ਨ ਤੇ ਦੀਦੀ ਹੋਰੇ ਵੀ ਨਾਲ ਆਪਣਾ vlog ਸ਼ੂਟ ਕਰ ਰਹੇ ਨੇ, ਉਹਨਾਂ ਦੇ ਚੈਨਲ ਆ ਜੋ ਬਹੁਤ ਵਧੀਆ ਚੱਲ ਰਿਹਾ ਹੈਗਾ। ਤੇ ਤੁਹਾਡੇ ਪਿਆਰ ਨਾਲ ਸਾਡਾ ਚੈਨਲ ਵੀ ਵਧੀਆ ਚੱਲ ਰਿਹਾ, ਤੁਸੀਂ ਬਹੁਤ ਸਾਨੂੰ ਸਪੋਰਟ ਕਰ ਰਹੇ ਹੋ, ਤੁਹਾਡਾ ਧੰਨਵਾਦ ਸਾਰਿਆਂ ਦਾ। ਤੇ ਦੋਸਤੋ, ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਮੱਛੀਆਂ ਨੇ, ਅੱਗੇ ਜਾ ਕੇ ਤੁਸੀਂ ਦੇਖ ਸਕਦੇ ਹੋ ਹੋਰ ਵੀ ਅੱਗੇ ਸਿਸਟਮ ਬਹੁਤ ਸੋਹਣੇ ਬਣਾਏ ਹੋਏ ਨੇ। ਆਹ ਦੇਖੋ ਇੱਕ ਦੀਦੀ ਹੋਰਾਂ ਨਾਲ ਗੁੜੀ ਆਈ ਹੋਈ ਹੈ ਸਿਸਟਰ ਦੀ, ਉਹਨੂੰ ਨਾਲ ਲੈ ਕੇ ਆਏ ਹੋਏ ਨੇ। ਉਹ ਬੱਚਿਆਂ ਨੂੰ ਤੁਹਾਨੂੰ ਪਤਾ ਜ਼ਿਆਦਾ ਸ਼ੌਂਕ ਹੁੰਦਾ ਇਹਨਾਂ ਚੀਜ਼ਾਂ ਦਾ। ਅੱਗੇ ਜਾ ਕੇ ਦੇਖੋ ਬਹੁਤ ਹੀ ਸੋਹਣਾ ਸਿਸਟਮ ਬਣਾਇਆ ਹੋਇਆ ਇਹਨਾਂ ਨੇ। ਹਾਂ ਦੋਸਤੋ, ਹੁਣ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਦੀਦੀ ਹੋਰੇ ਆਉਣਗੇ। ਇਦੋਂ ਅੱਗੇ ਸਿਸਟਮ ਇਹਨਾਂ ਨੇ ਇਹੋ ਜਿਹਾ ਬਣਾਇਆ ਹੋਇਆ ਕਿ ਮੱਛੀਆਂ ਉੱਪਰ ਵੀ ਆ ਤੇ ਨੀਚੇ ਪਾਣੀ ਵਿੱਚ ਵੀ ਸਿਸਟਮ ਮੱਛੀਆਂ ਵਾਸਤੇ ਬਣਿਆ ਹੋਇਆ ਹੈਗਾ, ਜੋ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਆਹ ਦੇਖੋ ਦੋਸਤੋ, ਅੱਗੇ ਆ ਗਏ ਅਗਲੇ ਪੋਰਸ਼ਨ ਦੇ ਵਿੱਚ, ਇੱਥੇ ਆ ਕੇ ਸਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ। ਦੇਖੋ ਮੱਛੀਆਂ ਕਿਵੇਂ ਉੱਪਰ ਪਾਣੀ ਵਿੱਚ ਤਰਦੀਆਂ ਫਿਰਦੀਆਂ ਨੇ, ਕੱਲੀ ਕੱਲੀ ਮੱਛੀ ਦੇਖੋ। ਨਹੀਂ, ਸਾਰੀ ਇੱਕ ਗੁਫਾ ਬਣਾਈ ਹੋਈ ਹੈ ਪਾਣੀ ਦੀ, ਜਿਹਦੇ ਵਿੱਚ ਉੱਪਰੋਂ ਭਰੀ ਹੋਈ ਹੈ, ਚਾਰੇ ਪਾਸੋਂ ਆਪਾਂ ਪਾਣੀ ਦੇ ਵਿੱਚ ਦੀ ਲੰਘਦੇ ਹਾਂ, ਇਸ ਗੁਫਾ ਦੇ ਵਿੱਚ ਦੀ ਨਿਕਲਦੇ ਨਿਕਲਦੇ। ਤੇ ਅੱਗੇ ਜਾ ਕੇ ਕਿਉਂਕਿ ਦੇਖੋ ਸੋਹਣੀਆਂ ਸੋਹਣੀਆਂ ਮੱਛੀਆਂ ਹੈ। ਮੈਡਮ ਜੀ ਤਾਂ ਬਹੁਤ ਪਿਆਰੇ ਲੱਗ ਰਹੇ ਸੀ, ਉਹਨਾਂ ਨੂੰ ਹੱਥ ਲਾ ਲਾ ਕੇ ਕਹਿੰਦੇ ਇਹ ਸਾਨੂੰ ਬਾਹਰ ਦੇ ਦੇਣ, ਹੱਥ ਲਾ ਕੇ ਦੇਖ ਲਈਏ ਇਹਨਾਂ ਨੂੰ। ਆਹ ਦੇਖੋ ਦੋਸਤੋ, ਜੋ ਤੁਹਾਨੂੰ ਕਹਿ ਰਿਹਾ ਸੀ ਅੱਗੇ ਅੱਗੇ ਸਿਸਟਮ ਹੈ, ਪਾਣੀ ਦੇ ਨੀਚੇ ਵੀ ਮੱਛੀਆਂ ਹੈਗੀਆਂ ਤੇ ਸ਼ੀਸ਼ੇ ਉੱਪਰ ਲੱਗੇ ਹੋਏ ਨੇ ਤੇ ਬੱਚੇ ਤਾਂ ਡਰਦੇ ਸੀ ਸ਼ੀਸ਼ੇ ਦੇ ਉੱਪਰ ਟੱਪਦੇ ਨਹੀਂ।
Run.
ਸੱਚੀ ਦੋਸਤੋ, ਬਹੁਤ ਹੀ ਮਜ਼ਾ ਆਇਆ ਫੈਮਿਲੀ ਦੇ ਨਾਲ ਦੇਖਣ ਗਏ, ਇੰਜੋਏ ਕੀਤਾ। ਤੇ ਬਾਕੀ ਸਾਨੂੰ ਸਭ ਤੋਂ ਵੱਧ ਇੰਜੋਏ ਇਸ ਗੱਲ ਦਾ ਹੋਇਆ ਕਿ ਅਸੀਂ ਤੁਹਾਡੇ ਨਾਲ vlog ਸ਼ੇਅਰ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਤੁਸੀਂ ਸਾਡੀ ਇੱਕ ਫੈਮਿਲੀ ਬਣ ਚੁੱਕੇ ਹੋ, ਕਿਉਂ ਤੁਸੀਂ ਸਾਡੀਆਂ ਵੀਡੀਓਜ਼ ਦੇਖਦੇ ਹੋ, ਸਾਨੂੰ ਇੰਨਾ ਪਿਆਰ ਕਰਦੇ ਹੋ। ਤੇ ਸਾਨੂੰ ਕਦੇ ਮਹਿਸੂਸ ਨਹੀਂ ਹੋਇਆ ਵੀ ਅਸੀਂ ਘਰ ਦੇ ਵਿੱਚ ਬੈਠੇ, ਸਾਨੂੰ ਐਂ ਲੱਗਦਾ ਵੀ ਚੌਵੀ ਘੰਟੇ ਅਸੀਂ ਆਪਣੀ ਫੈਮਿਲੀ ਦੇ ਨਾਲ ਰਹਿੰਦੇ ਹਾਂ। ਫੈਮਿਲੀ ਸਾਡੀ ਬਹੁਤ ਵੱਡੀ ਹੈ। ਜਿਸ ਤਰ੍ਹਾਂ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਕਰਦੇ ਹੋ, ਉਮੀਦ ਆ ਸਾਡੇ ਬਲੌਗਾਂ ਨੂੰ ਪਿਆਰ ਕਰੋਗੇ। ਦੋਸਤੋ, ਅਸੀਂ ਇਸ ਦੋਸਤੋ ਤੁਹਾਨੂੰ ਸ਼ੁਰੂ ਵਿੱਚ ਦੱਸਿਆ ਸੀ ਸਾਡੇ ਨਾਲ ਇੱਕ ਘਟਨਾ ਵਾਪਰ ਗਈ ਸੀ, ਉਹ ਕੀ ਘਟਨਾ ਸੀ ਤੁਸੀਂ ਆਪ ਹੀ ਲਾਈਵ ਸੁਣ ਲਓ ਤੇ ਤੁਹਾਨੂੰ ਫਿਰ ਦੱਸਦੇ ਹਾਂ ਅੱਗੇ।
ਬੰਦ ਕਰਕੇ ਚਲਾ ਗਿਆ ਸੀ, ਉਹ ਬਾਅਦ ਚ ਦੇਖਿਆ ਬੈਠੇ ਹੋਏ।
ਮੈਂ ਤਾਂ ਡਰ ਗਈ।
ਚਲੋ ਜੀ, ਚਲੋ ਜੀ।
ਦੋਸਤੋ, ਫਿਰ ਉਸ ਤੋਂ ਬਾਅਦ ਅਸੀਂ ਬਾਹਰ ਆ ਗਏ ਤੇ ਘਟਨਾ ਕੀ ਸੀ ਤੁਸੀਂ ਸੁਣ ਹੀ ਲਿਆ ਹੋਊਗਾ, ਕਿਉਂਕਿ ਸਾਨੂੰ ਉੱਥੇ ਘੁੰਮਦੇ ਫਿਰਦੇ ਬਹੁਤ ਟਾਈਮ ਲੱਗ ਗਿਆ ਸੀ। ਉਹਨਾਂ ਨੇ ਚਾਰੇ ਪਾਸੇ ਦਰਵਾਜ਼ੇ ਬੰਦ ਕਰ ਦਿੱਤੇ ਸੀ ਤੇ ਅਸੀਂ ਅੰਦਰ ਹੀ ਰਹਿ ਗਏ ਸੀ। ਉੱਥੇ ਇੱਕ ਗਾਰਡ ਚੈੱਕ ਕਰਨ ਆ ਗਿਆ ਕੋਈ ਅੰਦਰ ਨਾ ਹੋਵੇ, ਤੇ ਸਾਨੂੰ ਉਸਨੇ ਬਾਹਰ ਕੱਢਿਆ ਆ ਕੇ। ਇਹ ਸਾਡੇ ਨਾਲ ਘਟਨਾ ਵਾਪਰ ਗਈ ਸੀ। ਉਸ ਤੋਂ ਬਾਅਦ ਅਸੀਂ ਬਾਹਰ ਆ ਗਏ, ਤੁਸੀਂ ਦੇਖ ਸਕਦੇ ਕੋਨੂ ਮੋਨੂ, ਤੇ ਫਿਰ ਅਸੀਂ ਆਪਣੀ ਗੱਡੀ ਵੱਲ ਚਲੇ ਗਏ। ਗੱਡੀ ਵੱਲ ਚੱਲ ਕੇ ਵੀਰ ਜੀ ਹੋਰਾਂ ਨਾਲ ਅਸੀਂ ਇਹ ਗੱਡੀ ਵਿੱਚ ਬੈਠੇ ਤੇ ਗੱਡੀ ਵਿੱਚ ਤੁਸੀਂ ਦੇਖੋ ਕਿਸ ਤਰ੍ਹਾਂ। ਫਿਰ ਦੋਸਤੋ ਕਰੀਬ ਸਾਢੇ ਦਸ ਵਜੇ ਅਸੀਂ ਆਪਣੇ ਘਰ ਵੱਲ ਚੱਲ ਪਏ। ਤੇ ਤੁਹਾਨੂੰ vlog ਕਿੱਦਾਂ ਲੱਗਿਆ ਕਮੈਂਟਾਂ ਵਿੱਚ ਜ਼ਰੂਰ ਦੱਸੋ। ਮੱਛੀਆਂ ਬਾਰੇ ਜਾਂ ਹੋਰ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਧੰਨਵਾਦ ਦੋਸਤੋ।